ਸੱਚਾਈ, ਪੂਰੀ ਓ ਸੱਚਾਈ ਹੈ ਜੀ। ਇਹ ਕੱਲ ਦੇਖ ਲਓ, ਬਾਜਰਾ, ਥੋੜਾ ਜਿਹਾ ਬਾਜਰਾ, ਅੱਧ ਵਿੱਘਾ ਥਾਂ ਜਿਹੜੇ ਦੇ ਵਿੱਚ ਆ ਬੈਠਾ ਤਾ, ਉਹ ਵੀ ਸੱਚਾਈ ਹੈ। ਫਿਰ ਇੱਕ ਅੰਬ ਦੇ ਉੱਪਰ ਬੈਠਾ ਤਾ ਆਹ ਪਹਿਲਾਂ, ਉਹ ਵੀ ਸੱਚਾਈ ਹੈ। ਉਹ ਸਪਰੇਅ ਕਰ ਰਹੇ ਤੇ ਮੁੰਡੇ, ਉਹ ਆਪਣਾ ਪੰਪ ਛੱਡ ਕੇ ਮੁੜੇ, ਭੱਜ ਲਏ ਮਗਰ ਨੂੰ, ਫੇਰ ਉਤਰਿਆ ਉਹਦੇ ਉੱਪਰੋਂ, ਅੰਬ ਦੇ ਉੱਪਰੋਂ।
ਕਿੰਨਾ ਕੁ ਮਤਲਬ ਡਰ ਲੱਗ ਰਿਹਾ ਹੈ ਵੀ ਹਜੇ ਤੱਕ ਉਹ ਫੜਿਆ ਨਹੀਂ ਗਿਆ ਚੀਤਾ?
ਪੂਰਾ ਡਰ ਹੈ ਜੀ।
ਡਰ ਜੀ, ਖੇਤਾਂ 'ਚ ਜਾਂਦਾ ਨਹੀਂ ਕੋਈ।
ਖੇਤਾਂ ਦੇ ਵਿੱਚ ਅਸੀਂ ਜਾਂਦੇ ਹਾਂ, ਹੁਣ ਖੇਤਾਂ 'ਚ ਕੱਖ ਵੀ ਲਿਆਉਂਦੇ ਹਾਂ, ਜੀਰੀ ਨੂੰ ਪਾਣੀ ਵੀ ਲਾਉਂਦੇ ਹਾਂ, ਡਰ ਹੀ ਡਰ ਹੈ ਉਹਦਾ ਵੀ ਕਿਵੇਂ ਵੀ ਪੈ ਸਕਦਾ ਉਹ।
ਇਕੱਲੇ ਤੇ ਇਕੱਲੇ ਤਾਂ ਬਾਹਰ ਜਾਂਦਾ ਨਹੀਂ ਕੋਈ ਉਹਨੂੰ।
ਇਕੱਲੇ ਤੇ ਇਕੱਲੇ ਨੂੰ ਇੰਨਾ ਡਰ ਹੈ ਜੀ ਉਹਦਾ।
ਜਾ ਰਹੇ ਤੁਸੀਂ ਖੇਤਾਂ ਦੇ ਵਿੱਚ?
ਡਰ ਤਾਂ ਜੀ, ਜੇ ਦੋ ਤਿੰਨ ਬੰਦੇ ਇਕੱਠੇ ਹੋ ਕੇ ਜਾਂਦੇ ਨੇ, ਬਾਕੀ ਇਕੱਲਾ ਤੇ ਇਕੱਲਾ ਨਹੀਂ ਜਾਂਦਾ ਕੋਈ।
ਹਜੇ ਤੱਕ ਕੋਈ ਉਹਨੇ ਕੋਈ ਨੁਕਸਾਨ ਕੀਤਾ ਜੀ ਕੋਈ
ਡੰਗਰ ਨੁਕਸਾਨ ਹਾਲੇ ਕੋਈ ਨਹੀਂ ਕਰਿਆ ਜੀ।
ਇਨਸਾਨੀ ਦਾ ਜਾਂ ਕੋਈ?
ਨਾ ਜੀ ਨਾ, ਹਾਲੇ ਕੋਈ ਨਹੀਂ। ਬਸ ਡੇਰੇ 'ਚ ਕੁੱਤੇ ਮਾਰ ਗਿਆ ਦੋ, ਨਾਭਾਂ 'ਚ ਡੇਰਾ।
ਬਾਈ ਕੁੱਤਾ ਕੁੱਤਾ ਮਾਰ ਗਿਆ ਜੀ, ਦੋ ਕੁੱਤੇ ਮਾਰ ਗਿਆ।
ਕੁੱਤਿਆਂ ਨੂੰ ਮਤਲਬ ਕਿ ਹਜੇ ਤੱਕ ਆਪਣਾ ਸ਼ਿਕਾਰ ਬਣਾਇਆ ਹੋਇਆ
ਹਾਂ,
ਹਾਂ ਜੀ ਹਾਂ, ਦੋ ਕੁੱਤੇ ਮਾਰ ਗਿਆ ਜੀ ਪਰਸੋਂ ਰਾਤ ਨੂੰ।
ਕੱਲ ਰਾਤ ਨੂੰ ਮਾਰਿਆ ਜੀ।
ਕੱਲ੍ਹ, ਹਾਂ ਕੱਲ੍ਹ ਰਾਤ ਨੂੰ।
ਹਾਂਜੀ।
ਪਿੰਡ ਦੇ ਵਿੱਚ।
ਮਾਹੌਲ ਤਾਂ ਜੀ ਪਿੰਡ 'ਚ ਤਾਂ ਪੂਰਾ ਮਾਹੌਲ ਡਰਦਾ ਜੀ, ਕੋਈ ਖੇਤਾਂ 'ਚ ਅਸੀਂ ਜਾਂਦੇ ਨਹੀਂ ਹੈਗੇ ਤੇ ਹੁਣ ਇਹ ਆਉਂਦੇ ਨੇ ਫੜਨ, ਕੋਈ ਫੜਦਾ ਹੀ ਨਹੀਂ। ਕੱਲ੍ਹ ਜਿਵੇਂ ਬਾਜਰੇ 'ਚ ਬੈਠੇ ਤਾਂ ਫੜ ਸਕਦੇ, ਕੋਈ ਜਾਲ ਵਗੈਰਾ ਕੋਈ ਵੀ ਤਕਨੀਕ ਵਧੀਆ ਹੁੰਦੀ ਫੜ ਸਕਦੇ, ਤੇ ਇਹਨਾਂ ਕੋਲ ਹੈ ਹੀ ਨਹੀਂ ਕੋਈ ਫੜਨ ਨੂੰ। ਅਸੀਂ 3 ਦਿਨ ਹੋ ਗਏ ਦੇਖ ਰਹੇ ਹਾਂ, ਕੋਈ ਕਦੇ ਆ ਗਏ ਕਦੇ ਜਾਲ ਲਾ ਜਾਂਦੇ, ਜਾਲ ਨਾਲ ਥੋੜ੍ਹਾ ਫੜਿਆ ਜਾਂਦਾ ਉਹ।
ਹੁਣ ਉਹਨਾਂ ਕੋਲ ਕਾਫੀ ਸਾਰੀ ਮਹਿੰਗੀਆਂ ਜਿਹੜੀਆਂ ਗਨ ਬੰਦੂਕਾਂ ਵੀ ਮੰਗਾਈਆਂ ਨੇ ਉਹਨੂੰ ਫੜਨ ਵਾਸਤੇ।
ਨਹੀਂ, ਅਸੀਂ ਕੱਲ੍ਹ ਪਰਸੋਂ ਦੇਖ ਰਹੇ ਹਾਂ, ਕੋਈ ਗੱਲਬਾਤ ਬਣ ਨਹੀਂ ਰਹੀ ਜੀ। ਐਡੀ ਕਿੱਡੀ ਕੁ ਚੀਜ਼ ਆ ਉਹਦਾ, ਜੇ ਪਿੰਡ ਵਾਲਿਆਂ ਨੂੰ ਇਸ ਕਹਿ ਦੇਣ ਵੀ ਤੁਸੀਂ ਇਹਨੂੰ ਮਾਰ ਦਿਓ, ਪਿੰਡ ਵਾਲੇ ਹੀ ਮਾਰ ਦੇਣ ਮੈਨੂੰ ਲੱਗਦਾ। ਉਹ ਕਹਿੰਦੇ ਨੇ ਫਿਰ ਇਹਨੂੰ ਗੋਲੀ ਨਹੀਂ ਮਾਰ ਸਕਦੇ, ਤੁਸੀਂ ਫੜ ਨਹੀਂ ਸਕਦੇ।
ਹਜੇ ਤੱਕ ਕੋਈ ਉਹਨੇ ਵੈਸੇ ਕੋਈ ਨੁਕਸਾਨ ਕੀਤਾ ਹੈ ਕਿਸੇ ਤਰ੍ਹਾਂ ਦਾ?
ਨਹੀਂ, ਕੋਈ ਦੋ ਕੁੱਤੇ ਮਾਰੇ ਨੇ ਇੱਥੇ ਡੇਰੇ 'ਚ, ਕੁੱਤੇ ਫੜੇ। ਕੱਲ੍ਹ ਸਪਰੇਅ ਕਰਨ ਗਏ ਤੇ ਉਦੋਂ ਖੇਤ ਅੰਬ ਦੇ ਉੱਪਰ ਬੈਠਾ, ਇਕੱਲੇ ਦਰਖਤ ਦੇ ਉੱਪਰ ਬਹਿ ਜਾਂਦਾ ਜਿੱਥੇ ਇਕੱਲਾ ਦਰਖਤ ਹੁੰਦਾ। ਹਾਂਜੀ।
ਇਹ ਟਰੰਕੁਲਾਈਜ਼ ਗਨ ਹੈ ਜੀ। ਇਹਦੇ ਨਾਲ ਆਪਾਂ ਇੰਜੈਕਸ਼ਨ ਲਾ ਸਕਦੇ ਹਾਂ ਜਾਨਵਰ ਨੂੰ।
ਤੇ ਵੀ ਮੈਂ ਬੇਹੋਸ਼ ਹੋ ਜਾਂਦਾ, ਕਿੰਨੀ ਕੁ ਦੇਰ ਚ ਉਹ ਬੇਹੋਸ਼?
ਹਾਂਜੀ, ਬੇਹੋਸ਼ ਹੋ ਜਾਂਦਾ। ਇਹਦੇ ਡੋਜ਼ ਲੱਗਦੀ ਆ ਇਹਦੇ weight ਦੇ ਹਿਸਾਬ ਨਾਲ।
ਠੀਕ।